ਤੇ ਹਾਂਜੀ ਬਾਈ ਜੀ, ਕਿਹੜੇ ਪਿੰਡ ਅੱਗ ਲੱਗੀ ਵੀ ਆ ਇਹ? ਤੇ ਅੱਛਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਆਪਾਂ ਕਾਲ ਕਰੀ ਆ? ਤੇ ਕਿੰਨਾ ਟਾਈਮ ਹੋ ਗਿਆ ਕਾਲ ਕਰੀ ਨੂੰ? ਘੰਟਾ ਹੋ ਚੁੱਕਿਆ। ਲੈ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾਭੇ ਦੇ ਲਵੇ ਪਟਿਆਲਾ ਜ਼ਿਲ੍ਹਾ ਦੇ ਵਿੱਚ ਜੋ ਕਿ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਆ, ਕੁਛ ਕੋਈ ਕਾਰਨ ਹੋ ਸਕਦਾ ਆ ਵੀ ਤਾਰਾਂ ਨਾਲ ਜਾਂ ਤਾਂ ਅੱਗ ਲੱਗ ਸਕਦੀ ਆ, ਨਾੜ ਨੂੰ ਬਹੁਤ ਜ਼ਿਆਦਾ ਅੱਗ ਲੱਗ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਆ। ਸ਼ਾਇਦ ਹੁਣ ਕੋਈ ਕਾਰਨ, ਹੁਣ ਕੁਝ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਕਾਰਨ ਲੱਗੀ ਆ, ਵੀ ਹਵਾ ਹਨੇਰੀ ਚੱਲ ਪਈ, ਹਨੇਰੀ ਚੱਲਣ ਦੇ ਕਾਰਨ ਬਹੁਤ ਜ਼ਿਆਦਾ ਅੱਗ ਲੱਗ ਚੁੱਕੀ ਆ। ਜੋ ਅਭੈਪੁਰ ਪਿੰਡ ਸੁੱਖੇਵਾਲ, ਇਸ ਦੇ ਨਜ਼ਦੀਕ ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਆ। ਹਵਾ ਦੇ ਕਾਰਨ ਅੱਗ ਅੱਗੇ ਨੂੰ ਵਧ ਰਹੀ ਆ। ਇੱਧਰ ਸੁੱਖੇਵਾਲ ਪਿੰਡ ਦੇਖ ਸਕਦੇ ਹੋ, ਸੁੱਖੇਵਾਲ ਪਿੰਡ ਭੀਲੋਵਾਲ ਪਿੰਡ ਦੇ ਬਿਲਕੁਲ ਵਿਚਕਾਰ ਅੱਗ ਲੱਗੀ ਹੋਈ ਆ ਬਹੁਤ ਜ਼ਿਆਦਾ। ਚਲੋ ਨਾੜ ਸੀ, ਨਾੜ ਸੜ ਚੁੱਕਿਆ। ਹਜੇ ਮੈਨੂੰ ਲੱਗਦਾ ਜ਼ਿਮੀਂਦਾਰਾਂ ਨੇ ਤੂੜੀ ਨਹੀਂ ਕਰੀ ਸੀ। ਤੇ ਬਾਕੀ ਤੁਹਾਨੂੰ ਪੂਰੀ ਅੱਗੇ ਤੱਕ ਵੀਡੀਓ ਆਪਾਂ ਦਿਖਾਉਣੇ ਆ। ਬਾਕੀ ਦੋਸਤੋ, ਤੁਸੀਂ ਬਚਾਅ ਰੱਖਿਆ ਕਰੋ। ਬਾਕੀ ਆਪਾਂ ਅੱਗੇ ਦੇਖਦੇ ਹਾਂ ਜਾ ਕੇ ਵੀ ਕਿੱਥੇ ਕੁ ਤੱਕ ਕੋਈ ਅੱਗ ਲੱਗੀ ਹੋਈ ਆ। ਵੈਸੇ ਘਰਾਂ ਤੱਕ ਅੱਗ ਜਾ ਰਹੀ ਆ। ਆਹ ਦੇਖ ਸਕਦੇ ਹੋ ਪਿੰਡ ਸੁੱਖੇਵਾਲ, ਤੇ ਉਧਰੋਂ ਬਿਜਲੀ ਵੀ ਅਸਮਾਨ ਦੇ ਵਿੱਚੋਂ ਬਹੁਤ ਜ਼ਿਆਦਾ ਲਸ਼ਕ ਰਹੀ ਆ। ਦੇਖ ਸਕਦੇ ਹੋ ਤੁਸੀਂ, ਆਪਾਂ ਇੱਧਰ ਅਭੈਪੁਰ ਜੋ ਸੁੱਖੇਵਾਲ ਪਿੰਡ ਆ, ਉੱਥੇ ਪਹੁੰਚੇ ਆ ਦੋਸਤੋ। ਹੁਣ ਅੱਗ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਸ ਨੇ ਲਗਾਈ ਆ ਜਾਂ ਤਾਰਾਂ ਨਾਲ ਲੱਗੀ ਆ। ਤੁਸੀਂ ਦੇਖ ਸਕਦੇ ਹੋ, ਬਾਕੀ ਅਸਮਾਨ ਦੇ ਵਿੱਚ ਬੱਦਲ, ਬਿਜਲੀ ਲਸ਼ਕ ਰਹੀ ਆ ਤੇ ਦੇਖ ਰਹੇ ਆ ਵੀ ਅਸਮਾਨ ਦੇ ਵਿੱਚ ਅਕਾਲ ਪੁਰਖ ਕਿਰਪਾ ਕਰਦੇ, ਬਾਰਿਸ਼ ਹੋ ਜਵੇ ਤਾਂ ਇਹਦੇ ਕਾਰਨ ਕਰਕੇ ਬੰਦ ਹੋ ਸਕਦੀ ਅੱਗ। ਬਾਕੀ ਹਜੇ ਜਿਹੜੀ ਫਾਇਰ ਬ੍ਰਿਗੇਡ ਆ, ਉਹ ਸਰਕਾਰ ਦੀ ਨਹੀਂ ਪਹੁੰਚੀ ਉਰੇ। ਜੋ ਫਾਇਰ ਬ੍ਰਿਗੇਡ ਸੀ, ਉਰੋਂ ਫੋਨ ਵੀ ਲਗਾਏ ਗਏ ਨੇ, ਉਹ ਹਜੇ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਨਹੀਂ ਪਹੁੰਚੀਆਂ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਅੱਗ ਆ ਜਿਹੜੀ ਪਿੰਡਾਂ ਦੇ ਘਰਾਂ ਦੇ ਵੱਲ ਨੂੰ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਹੁਣ ਇਹ ਕਾਰਨ ਦਾ ਨਹੀਂ ਪਤਾ ਲੱਗ ਰਿਹਾ ਵੀ ਕਿਸੇ ਨੇ ਲਗਾਈ ਆ ਜਾਂ ਬਿਜਲੀ ਦੀਆਂ ਤਾਰਾਂ ਨਾਲ ਅੱਗ ਲੱਗੀ ਆ। ਬਾਕੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਕਾਲ ਕਰੀ ਵੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਪਹੁੰਚੀਆਂ। ਪਿੰਡਾਂ ਦੇ ਜੋ ਘਰਾਂ ਦੇ ਵਿੱਚ, ਘਰਾਂ ਵੱਲ ਨੂੰ ਅੱਗ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀ ਉਹਨਾਂ ਨੂੰ ਕਾਲ ਕਰੀ ਹੋਈ ਸੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਾਭੇ ਤੋਂ ਨਹੀਂ ਪਹੁੰਚੀਆਂ, ਜੋ ਕਿ ਇਧਰ ਅਭੈਪੁਰ ਸੁੱਖੇਵਾਲ ਦੇ ਪਿੰਡਾਂ ਦੇ ਵੱਲ ਨੂੰ ਅੱਗ ਵਧ ਰਹੀ ਆ। ਬਾਕੀ ਜਿਹੜੇ ਉਰੇ ਵੀਰ ਖੜੇ ਨੇ, ਪਿੰਡ ਵਾਲੇ ਨੇ, ਤੇ ਉਹ ਜਿੰਨੀ ਕੁ ਕੋਸ਼ਿਸ਼ ਹੋ ਸਕਦੀ ਆ ਬੁਝਾ ਰਹੇ ਨੇ। ਬਾਕੀ ਅਸਮਾਨ ਦੇ ਵਿੱਚ ਅਸਮਾਨੀ ਬਿਜਲੀ ਲਸ਼ਕ ਰਹੀ ਆ ਜੇ।
ਇਹ ਰੁਕ, ਰੁਕ, ਰੁਕ। ਦੇਖ ਸਕਦੇ ਹੋ ਵੀ ਇੱਧਰ ਪਾਣੀ ਵੀ ਬੌਛਾਰਾਂ ਕਰੀਆਂ ਗਈਆਂ ਨੇ, ਬਾਈਆਂ ਨੇ ਆਪ ਪਾਣੀ ਮਾਰਿਆ ਗਿਆ ਵੀ ਹਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਪਹੁੰਚੀਆਂ। ਪਿੰਡ ਦੇ ਵੱਲ ਨੂੰ ਅੱਗ ਜਿਹੜੀ ਵੱਧ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਪਿੰਡ ਦੇ ਵਿੱਚ ਅੱਗ ਐਂਟਰ ਹੋ ਚੁੱਕੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਨਹੀਂ ਪਹੁੰਚੀਆਂ। ਰੋਕ ਰੋਕ, ਧੂੰਆਂ ਬਹੁਤ ਆ ਗਿਆ। ਉੱਪਰੋਂ ਬਾਰਿਸ਼ ਵੀ ਆ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਤੇ ਹਾਂਜੀ ਬਾਈ ਜੀ, ਕਿਹੜੇ ਪਿੰਡ ਅੱਗ ਲੱਗੀ ਵੀ ਆ ਇਹ?
ਸੁੱਖੇਵਾਲ ਲੱਗੀ ਹੋਈ ਆ ਜੀ।
ਤੇ ਅੱਛਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਆਪਾਂ ਕਾਲ ਕਰੀ ਆ?
ਕਰੀ ਆ ਜੀ,
ਤੇ ਕਿੰਨਾ ਟਾਈਮ ਹੋ ਗਿਆ ਕਾਲ ਕਰੀ ਨੂੰ?
ਅੱਗ ਲੱਗ ਗਈ ਜੀ, ਤੁਸੀਂ ਘੰਟਾ ਮੰਨ ਕੇ ਚੱਲੋ।
ਘੰਟਾ ਹੋ ਚੁੱਕਿਆ। ਲੈ ਵੀ ਦੇਖ ਸਕਦੇ ਹੋ ਤੁਸੀਂ, 1 ਘੰਟਾ ਪੂਰਾ ਹੋ ਚੁੱਕਿਆ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਸੁੱਖੇਵਾਲ, ਭੀਲੋਵਾਲ, ਪਟਿਆਲਾ ਜ਼ਿਲ੍ਹਾ ਪੈਂਦਾ ਆ, ਨਾਭੇ ਦੇ ਨਜ਼ਦੀਕ ਅੱਗ ਬਹੁਤ ਟਾਈਮ ਦੀ ਭਿਆਨਕ ਲੱਗੀ ਵੀ ਆ, ਘਰਾਂ ਦੇ ਵਿੱਚ ਵੀ ਅੱਗ ਵੜ ਚੁੱਕੀ ਆ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਹੀਂ ਆਈਆਂ। ਬਾਈ ਜੀ, ਕੋਈ ਨੁਕਸਾਨ ਹੋਇਆ?
ਹਲੇ ਕੁਛ ਨਹੀਂ ਜੀ।
ਹਾਂਜੀ ਹਾਂ, ਬਿਲਕੁਲ ਦੇਖ ਸਕਦੇ ਹੋ ਤੁਸੀਂ ਦੋਸਤੋ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਦੇ ਵਿੱਚ ਅੱਗ ਵੜ ਚੁੱਕੀ ਆ, ਉੱਪਰੋਂ ਅਸਮਾਨ ਦੇ ਉੱਪਰੋਂ ਹੀ ਪਾਣੀ ਜਿਹੜਾ ਮੀਂਹ ਆ ਚੁੱਕਿਆ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਹੀਂ ਆਈਆਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ?
ਸਰਕਾਰ ਤਾਂ ਜੀ ਜਮੀ ਨਿਕੰਮੀ ਹੈ ਜੀ, ਇਹ ਹਾਜ਼ਰ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਬਿਲਕੁਲ ਜੀ।
ਇਹ ਤਾਂ ਹੁਣ ਰੱਬ ਦੀ ਆਸਰੇ ਜਿਹੜੀ ਕਣਕ ਨੇ, ਇਹਦੇ ਕਰਕੇ ਥੋੜੀ ਜਿਹੀ ਹੋ ਗਈ।
ਸਹੀ ਆ, ਤਾਂ ਅੱਗ ਘਟ ਚੁੱਕੀ ਆ, ਮਾੜੀ ਮੋਟੀ ਅੱਗ ਘਟੀ ਆ। ਜੇ ਬਾਰਿਸ਼ ਨਾ ਆਉਂਦੀ ਤਾਂ ਅੱਗ ਆਪਣੇ ਘਰਾਂ 'ਚ ਵੀ
ਪਤੰਗੇ ਹੁਣ ਵੀ ਆ ਰਹੇ ਨੇ ਜੀ ਅੰਦਰ।
ਜੀ, ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਪਿੰਡ ਸੁੱਖੇਵਾਲ ਤੇ ਭੀਲੋਵਾਲ ਦੇ ਵਿਚਕਾਰ ਅੱਗ ਲੱਗੀ ਵੀ ਆ।